ਦੋਸਤੋ, ਅੱਜ ਵੀਰਵਾਰ ਹੈ, ਛੱਬੀ ਤਰੀਕ ਹੋ ਗਈ। ਜਿਸ ਤਰ੍ਹਾਂ ਮੌਸਮ ਦੀ ਭਵਿੱਖਬਾਣੀ ਹੋ ਰਹੀ ਸੀ ਕਿ ਵੀਰਵਾਰ ਨੂੰ ਮੀਂਹ ਦੀ ਸ਼ੁਰੂਆਤ ਹੋਣੀ ਹੈ, ਸਾਡੇ ਇਲਾਕੇ ਦੇ ਵਿੱਚ ਜ਼ਿਲ੍ਹਾ ਸ਼੍ਰੀ ਪਿੰਡ ਸਿੱਖਵਾਲਾ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕਿਰਮਿਣ ਸ਼ੁਰੂ ਹੋ ਗਈ ਪੰਦਰਾਂ ਵੀਹ ਮਿੰਟਾਂ ਤੋਂ। ਅਤੇ ਮੌਸਮ ਦੀ ਭਵਿੱਖਬਾਣੀ ਇਹ ਹੈ ਵੀ ਮੀਂਹ ਹੁਣ ਲਗਾਤਾਰ ਅਗਲੇ ਹਫ਼ਤੇ ਤੱਕ ਵੀ ਜਾਰੀ ਰਹਿਣਾ। ਬਾਕੀ ਵੇਖੋ ਕੀ ਬਣਦਾ, ਕੇਰਾਂ ਤਾਂ ਕਣੀਆਂ ਆਈਆਂ ਅਤੇ ਲੱਗਦਾ ਹੋਰ ਘੰਟੇ ਦੋ ਘੰਟਿਆਂ ਤੱਕ ਤਗੜੀ ਝੱਟ ਵੀ ਲੱਗੂਗੀ। ਜਦੋਂ ਝੱਟ ਲੱਗਦੀ ਹੈ ਫਿਰ ਮੈਂ ਤੁਹਾਡੇ ਨਾਲ ਲਾਈਵ ਹੋ ਕੇ ਦਿਖਾਊਂਗਾ ਤੁਹਾਨੂੰ। ਅਤੇ ਆਪਣੇ ਇਲਾਕੇ ਬਾਰੇ ਵੀ ਦੱਸਿਓ। ਅੱਜ ਤਾਂ ਤਕਰੀਬਨ ਰਾਜਸਥਾਨ ਦੇ ਗੰਗਾਨਗਰ ਇਲਾਕਾ ਅਤੇ punjab ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਵੀ ਮੀਂਹ ਦੇ ਬੱਦਲ ਛਾਏ ਹੋਏ ਆ, ਮੀਂਹ ਪਿਆ ਹੋਣਾ ਜ਼ਰੂਰ। ਜਦੋਂ ਵੀ ਮੀਂਹ ਦੀ ਤੇਜ਼ੀ ਫੜਦਾ ਮੀਂਹ, ਤੁਹਾਡੇ ਨਾਲ ਮੈਂ ਫੇਰ ਸੰਪਰਕ ਕਰੂੰਗਾ। ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ।